ਲੇਕਿਨ ਕਿਸੇ ਨੇ ਸੁਣੀ ਨਹੀਂ। ਆ ਚਾਰ ਕੁ ਦਿਨ ਦੀ ਗੱਲ ਹੈ, ਗਿੱਲ ਸਾਹਿਬ ਕੋਲ ਮੋਹਤਬਰ ਬੰਦਿਆਂ ਨੇ ਬੇਨਤੀ ਕੀਤੀ ਵੀ ਗਿੱਲ ਸਾਹਿਬ, ਸੜਕ ਬਹੁਤ ਬੁਰੀ ਹਾਲਤ ਹੈ, ਵੀ ਤੁਰ ਕੇ ਵੀ ਨਹੀਂ ਜਾ ਹੁੰਦਾ, ਮੋਟਰਸਾਈਕਲ ਗੱਡੀਆਂ ਪਤਾ ਜਾਣਾ ਕਿਆ। ਲੇਕਿਨ ਅ- ਅੱਜ ਮੀਂਹ ਪੈਂਦੇ ਦੇ ਵਿੱਚ ਗਿੱਲ ਸਾਹਿਬ ਨੇ ਖੁਦ ਆ ਕੇ, ਉਹਨਾਂ ਦੇ ਨਾਲ ਸਰਦਾਰ ਰਣਧੀਰ ਸਿੰਘ ਜੀ ਧੀਰਾ, ਜਿਹੜਾ ਕਿ ਉਹਨਾਂ ਦੀ ਸੱਜੀ ਬਾਂਹ ਹੈ, ਉਹ ਕੱਲ੍ਹ ਵੀ ਆ ਕੇ ਗਏ। ਅੱਜ ਉਹਨਾਂ ਨੇ ਪ੍ਰੀ ਮਿਕਸ ਦੀਆਂ ਗੱਡੀਆਂ, ਰੂਲਰ, ਸਾਰਾ ਕੁਝ ਅਮਲਾ ਭੇਜ ਕੇ ਆ ਸੜਕ ਦੇ ਮਤਲਬ ਜਿੰਨੀ ਰਿਪੇਅਰ ਕਰ ਰਹੇ ਆ, ਇਹਦਾ ਘੱਟੋ ਘੱਟ ਵੀ ਦਸ ਪਿੰਡਾਂ ਨੂੰ ਫਾਇਦਾ ਹੋਣਾ। ਤੇ ਲੋਕ ਇਹੋ ਗੱਲ ਕਹਿੰਦੇ ਆ, ਭਾਵੇਂ ਕਿ ਬੀਜੇਪੀ ਦੀ ਸਰਕਾਰ ਨਹੀਂ ਹੈ, ਲੇਕਿਨ ਗਿੱਲ ਸਾਹਿਬ ਨੂੰ ਇਸ ਹਲਕੇ ਦਾ ਇੰਨਾ ਮਸੀਹਾ ਮੰਨਦੇ ਆ ਲੋਕ, ਹਰ ਦੁੱਖ ਸੁੱਖ ਦੇ ਵਿੱਚ ਖੜਦੇ ਆ। ਤੇ ਅੱਜ ਇੱਕ ਮਾੜੀ ਜਿਹੀ ਆਵਾਜ਼ ਤੋਂ ਆ ਦੇਖੋ ਵੀ ਪ੍ਰੀਮਿਕਸ ਪੈ ਪੈ ਰਹੀ ਹੈ, ਮਿਡ ਮਿਕਸ ਉੱਪਰ ਰੂਲਰ ਕੋ।
ਹਾਂਜੀ, ਅਸੀਂ ਅੱਜ ਦੇਖੋ ਇਹ ਲੋਕਾਂ ਨੇ ਅ, ਸਾਡੇ ਕੋਲ ਕਿਹਾ ਕਿਹਾ ਸੀ ਆ ਕੇ ਵੀ ਸਾਡੇ ਸੜਕ ਦਾ ਬਹੁਤ ਬੁਰਾ ਹਾਲ ਹੈ, ਸਾਨੂੰ ਨਿਕਲਣਾ ਮੁਸ਼ਕਲ ਹੋਇਆ, ਅਸੀਂ ਕਿਤੇ ਜਾ ਨਹੀਂ ਸਕਦੇ, ਕੋਈ ਸਾਡੇ ਆ ਨਹੀਂ ਸਕਦਾ, ਬੱਚੇ ਸਕੂਲ ਨਹੀਂ ਜਾ ਸਕਦੇ, ਐਡੇ ਐਡੇ ਵੱਡੇ ਟੋਏ ਜਿਹੜੇ ਬਣ ਗਏ ਨੇ। ਸੋ ਅਸੀਂ ਅੱਜ ਇਹਨਾਂ ਦੇ ਮੁਸ਼ਕਲ ਨੂੰ ਦੇਖਦੇ ਹੋਏ ਅਸੀਂ ਅੱਜ ਪੂਰੀ ਮਸ਼ੀਨਰੀ ਸਮੇਤ ਇੱਥੇ ਆਏ ਹਾਂ ਤੇ ਜੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਜਿਹੜੀ ਅ, ਅ, ਅਸੀਂ ਪੈਚ ਵਰਕ ਹੈ ਉਹ ਅਸੀਂ ਕਰਾ ਸਕੀਏ ਤਾਂ ਕਿ ਇਹਨਾਂ ਨੂੰ ਇਮੀਡੀਏਟ ਥੋੜਾ ਬਹੁਤਾ ਜਿਹੜਾ ਰਿਲੀਫ ਆ ਉਹ ਮਿਲ ਸਕੇ।
ਗਿੱਲ ਸਾਹਿਬ, ਜਿਹੜੀ ਸਰਕਾਰ ਹੈ ਸਾਡੀ, ਸਾਡੇ ਇੱਥੇ ਐਮਐਲਏ ਹੈ, ਉਹ ਤਾਂ ਦਾਅਵੇ ਕਰਦੇ ਵੀ ਸੜਕ ਨੂੰ ਅਠਾਰਾਂ ਫੁੱਟ ਜਾਂ ਬਾਈ ਫੁੱਟ ਬਣਾਉਣਾ, ਪਰ ਉਹ ਤਾਂ ਅੱਜ- ਅੱਜ ਤੱਕ ਜਿਹੜੀ ਇਲਾਕੇ ਦੀ ਮੰਗ ਹੈ ਉਹ ਆਈ ਨਹੀਂ ਅੱਜ ਤੱਕ।
ਮੈਂ ਕਹਿੰਦਾ ਜੀ ਅਠਾਰਾਂ ਛੱਡੋ, ਬਾਈ ਛੱਡੋ, ਜੋ ਹੈਗੀ ਹੈ, ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨੂੰ ਇਹ ਜਿਹੜੇ ਇਹਦਾ ਇਹਦਾ ਪੈਚ ਵਰਕ ਹੀ ਕਰਾ ਦਿਓ ਜੇ ਤੁਸੀਂ ਅਜੇ ਨਹੀਂ ਬਣਾਉਣੀ, ਤਾਂ ਕਿ ਲੋਕਾਂ ਨੂੰ ਇਮੀਡੀਏਟ ਕੁਝ ਰਿਲੀਫ ਤਾਂ ਮਿਲ ਜਾਵੇ। ਸੋ ਇਹ ਤਾਂ ਸਰਕਾਰਾਂ ਦਾ ਕੰਮ ਹੁੰਦਾ ਜੀ। ਦੇਖੋ, ਕੋਈ ਕਿਸੇ ਨੇ ਖੱਡੇ ਨਹੀਂ ਭਰੇ। ਮਤਲਬ ਆਪਾਂ ਪਿਛਲੀ ਕਾਂਗਰਸ ਸਰਕਾਰ ਨੂੰ ਕਹਿੰਦੇ ਜੀ ਵੀ ਉਹ ਕਹਿੰਦੇ ਜੀ ਅਸੀਂ ਪੈਚ ਵਰਕ ਕਰਾਇਆ, ਇਹਨਾਂ ਦਾ ਪੈਚ ਵਰਕ ਵੀ ਨਹੀਂ ਕਰਾਇਆ ਹੈਗਾ ਬਿਲਕੁਲ ਹੀ। ਇਹ ਦੇਖ ਲਓ ਸੜਕਾਂ, ਜੇ ਮਾੜਾ ਮੋਟਾ ਕਿਤੇ ਟੋਟਾ ਬਚਿਆ ਉਹ ਸਭ ਇਹ ਬਰਸਾਤ ਦੇ ਵਿੱਚ ਟੁੱਟ ਗਿਆ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਓ, ਹਲਕੇ ਚ ਆਓ, ਲੋਕਾਂ ਤੇ ਇੰਨੀ ਵੋਟ ਪਾਈ ਆ ਤੁਹਾਨੂੰ, ਲੋਕਾਂ ਨੂੰ ਮਿਲੋ, ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਹੱਲ ਕਰੋ। ਅੱਜ ਲੋਕ ਬਹੁਤ, ਮਤਲਬ ਇਹ ਕਰੋੜਾਪਤੀ ਹਲਕਾ ਸਾਡਾ, ਅੱਜ ਕੋਈ ਇੱਥੇ ਰਿਸ਼ਤਾ ਕਰਨ ਨੂੰ ਤਿਆਰ ਨਹੀਂ ਹੈਗਾ ਕਿਉਂਕਿ ਕਿਉਂਕਿ ਇੱਥੇ ਕਰੋੜਾਂ ਰੁਪਏ ਦੇ ਕਿੱਲੇ ਨੇ, ਪਰ ਲੇਕਿਨ ਉਹ ਕ- ਕਰੋੜਾਂ ਦੇ ਕਿੱਲਿਆਂ ਨੂੰ ਕਿਆ ਕਰਨਾ, ਘਰ ਜਾਣ ਨੂੰ ਤਾਂ ਰਸਤਾ ਨਹੀਂ ਹੈਗਾ। ਅਸੀਂ ਕਾਰਾਂ ਲੈ ਕੇ ਘਰਾਂ ਖੜੀਆਂ ਵੀ ਉਹਨੂੰ ਚਲਾ ਨਹੀਂ ਸਕਦੇ, ਮੋਟਰਸਾਈਕਲ ਸਕੂਟਰਾਂ ਪਰ ਨਹੀਂ ਚੱਲ ਸਕਦੇ, ਇੰਨਾ ਬੁਰਾ ਹਾਲ ਹੋ ਗਿਆ। ਸੋ ਸਾਡੀ ਬੇਨਤੀ ਹੈ ਤੁਸੀਂ ਆ ਕੇ ਤੇ ਇਹ ਜਿਹੜਾ ਕੰਮ ਹੈ ਇਹਨੂੰ ਜ਼ਰੂਰ ਕਰਾਓ।
ਇਹ ਜਿਹੜਾ ਜੀ ਤੁਸੀਂ ਜੇ ਆਪਣਾ ਬੀਜੇਪੀ ਦੇ ਵੱਲੋਂ ਕਰਾ ਰਹੇ ਹੋ ਜਾਂ ਗਿਲਕੋ ਗਰੁੱਪ ਵੱਲੋਂ ਕਰਾ ਰਹੇ ਹੋ?
ਨਹੀਂ, ਬੀਜੇਪੀ ਦਾ ਤਾਂ ਕੋਈ ਫੰਡ ਨਹੀਂ ਜੀ ਹੈਗਾ, ਕਰਾ ਤਾਂ ਅਸੀਂ ਗਿਲਕੋ ਗਰੁੱਪ ਵੱਲੋਂ ਰਹੇ ਹਾਂ ਜੀ। ਬੀਜੇਪੀ ਦਾ ਤਾਂ ਕੋਈ ਸਾਡੇ ਕੋਲ ਫੰਡ ਨਹੀਂ, ਪਰ ਉਹ ਤਾਂ ਚਲੋ ਸਾਡੀ ਪਾਰਟੀ ਹੈ, ਤਾਂ ਅਸੀਂ ਐਜ ਸਮਾਜ ਸਮਾਜ ਸੇਵਾ ਵੀ ਲੋਕਾਂ ਦੀ ਮੁਸ਼ਕਲ ਹੈ ਵੀ ਅਸੀਂ ਉਹ ਜਿਹੜਾ ਹੱਲ ਕਰੀਏ, ਉਹ ਅਸੀਂ ਕਰਾ ਰਹੇ ਹਾਂ।
ਆ ਥਾਣੇ ਦੇ ਸਰਪੰਚ ਸਾਹਿਬ ਜੀ,
ਲਵਾਨਗੜ੍ਹ ਤੋਂ।
ਮੈਂ ਸਰਪੰਚ ਲਵਾਨਗੜ੍ਹ ਜੀ। ਅਸੀਂ ਦੋ ਦਿਨ ਦੋ ਦਿਨ ਪਹਿਲਾਂ ਗਿੱਲ ਸਾਹਿਬ ਨਾਲ ਸੰਪਰਕ ਕੀਤਾ ਸੀਗਾ। ਸੰਪਰਕ ਕਰਨ ਤੋਂ ਬਾਅਦ ਗਿੱਲ ਸਾਹਿਬ ਨੇ ਇਮੀਡੀਏਟ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਲੈਂਦੇ ਹੋਏ ਇਹ ਸਾਡੇ ਪਿੰਡ ਨੂੰ ਦੋ ਹੀ ਸੜਕਾਂ ਜੋੜਦੀਆਂ ਨੇ, ਥਾਣੇ ਗੋਬਿੰਦਗੜ੍ਹ ਵਾਲੀ ਵੀ ਤੇ ਸਾਡੇ ਪਿੰਡ ਵਾਲੀ ਵੀ। ਦੋਵਾਂ ਦਾ ਕੰਮ ਇਹਨਾਂ ਨੇ ਅੱਜ ਸ਼ੁਰੂ ਕਰਵਾ ਦਿੱਤਾ ਹੈ।
ਆਪਣੇ ਵੱਲੋਂ, ਥਾਣਾ ਗੋਬਿੰਦਗੜ੍ਹ ਤੇ ਇਲਾਕਾ ਨਿਵਾਸੀਆਂ ਵੱਲੋਂ ਗਿੱਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਦੋ ਨਹੀਂ, ਬੰਟੀ ਸਰਪੰਚ ਸਾਹਿਬ ਨੇ ਕਿਹਾ, ਇਹ ਤ- ਤਿੰਨ ਤਾਂ ਮੇਨ ਹੈ, ਬਰਸਾਲਪੁਰ, ਟੱਪਰੀਆਂ, ਥਾਣਾ ਗੋਬਿੰਦਗੜ੍ਹ ਤੇ ਲਵਾਨਗੜ੍ਹ। ਉਹ ਤੋਂ ਬਾਅਦ ਸਲੈਮਪੁਰ ਹੋ ਗਿਆ, ਕਾਲਗੜ੍ਹ, ਸਿੱਧੀ ਹੈ ਸੜਕ ਚਟੌਲੀ ਨੂੰ ਜਾ ਮਿਲਦੀ ਹੈ। ਪਰ ਚਲੋ, ਇਹ ਵੀ ਬਹੁਤ ਧੰਨਵਾਦ ਹੈ ਗਿੱਲ ਸਾਹਿਬ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ, ਜਿਹੜਾ ਇਹਨਾਂ ਨੇ ਜਿੰਨਾ ਕਿ ਇਹ ਹੋਇਆ ਵੱਧ ਤੋਂ ਵੱਧ ਇਹ ਕਰਾ ਰਹੇ। ਵੱਧ ਤੋਂ ਵੱਧ ਇਹਨਾਂ ਦੀ ਕੋਸ਼ਿਸ਼ ਹੈ ਵੀ ਇਹ ਥਾਣਾ ਗੋਬਿੰਦਗੜ੍ਹ ਤੋਂ ਅੱਗੇ ਸਲੈਮਪੁਰ ਤੱਕ ਇਹ ਇਹ ਅੱਜ ਬਣ ਜਾਵੇ। ਉਹ ਤੋਂ ਬਾਅਦ ਫਿਰ ਜਿੱਦਣ ਮੌਕਾ ਮਿਲਿਆ ਅੱਗੇ ਦੇਖੂਗੇ। ਸੋ ਮੈਂ ਆਪਣੇ ਵੱਲੋਂ ਤੇ ਆਪਣੇ ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਗਿੱਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਪੂਰੀ ਟੀਮ ਦਾ ਧੰਨਵਾਦ ਕਰਦਾ ਤੇ ਨਾਲ ਤੁਹਾਡਾ ਪੱਤਰਕਾਰ ਭਾਈਆਂ ਦਾ ਵੀ ਧੰਨਵਾਦ, ਜਿਹੜੇ ਤੁਸੀਂ ਕੀਮਤੀ ਟਾਈਮ ਕੱਢ ਕੇ ਇਹ ਸਾਡੇ ਇਲਾਕੇ ਦੀ ਤੁਸੀਂ ਸੁਣਵਾਈ, ਸਾਡੇ ਇਲਾਕੇ ਦੀ ਆ ਜੋ ਗੱਲਬਾਤ ਆ ਤੁਸੀਂ ਦੂਰ ਤੱਕ ਪਹੁੰਚਾਉਂਗੇ। ਇਹਦੇ 'ਚ ਤੁਹਾਡਾ ਵੀ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਖਿਦਰਾਬਾਦ ਤੇ ਜਿਹੜੀ ਗੋਬਿੰਦ ਥਾਣੇ ਨੂੰ ਸੜਕ ਜਾਂਦੀ ਹੈ, ਉਸ ਦੀ ਹਾਲਤ ਦੇਖਦੇ ਹੋਏ ਸਾਡੇ ਮਾਨਯੋਗ ਰਣਜੀਤ ਸਿੰਘ ਜੀ ਗਿੱਲ, ਜਿਹੜੇ ਬੀਜੇਪੀ ਪਾਰਟੀ ਦੇ ਵਿੱਚ ਐਂਟਰੀ ਕਰੀ ਹੈ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਰਕਾਰਾਂ ਨੂੰ ਦੇਖਦੇ ਹੋਏ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ, ਕਿ ਲੋਕਾਂ ਦੇ ਨਾਲ ਨਹੀਂ ਖੜ ਰਹੀ, ਇਸ ਕਰਕੇ ਉਹਨਾਂ ਨੇ ਲੋਕਾਂ ਦਾ ਦੁੱਖ ਸੁੱਖ ਦੇਖਦੇ ਹੋਏ ਇਹ ਸੜਕ ਦੇ ਵਿੱਚ ਆਪਣੇ ਵੱਲੋਂ ਇਹ ਟੋਏ ਟੱਪੇ ਜਿਹੜੇ ਭਰਨ ਦੀ ਹਿੰਮਤ ਕਰੀ ਹੈ। ਉਹ ਅਸੀਂ ਗਿੱਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਆ ਕੇ ਸਾਰ ਲਈ ਹੈ। ਖਿਦਰਾਬਾਦ ਤੋਂ ਜਿਹੜੀ ਗੋਬਿੰਦ ਥਾਣੇ ਨੂੰ ਸੜਕ ਜਾਂਦੀ ਹੈ, ਇਸ ਦਾ ਬਹੁਤ ਬੁਰਾ ਹਾਲ ਹੈ। ਸੋ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਤੇ ਲੋਕਾਂ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਐਸਐਨ ਨਿਊਜ਼, ਮੈਂ ਮਾਨ ਸਿੰਘ ਤੇ ਮੇਰੇ ਨਾਲ ਰਵਿੰਦਰ ਕਾਲਗੜ੍ਹ। ਲਾਈਕ, ਕਮੈਂਟ ਤੇ ਸ਼ੇਅਰ ਕਰਨਾ। Thank you very much.